मैं एक लुटेरा बनकर लोगों को लूटने लगा। मैं हूं महर्षि वाल्मीकि।
ਇਹ ਫ੍ਰੀ ਦੀ ਐਡ ਕਰਾਉਣ ਵਾਸਤੇ ਇੱਕ ਛੋਟਾ ਜਿਹਾ ਸ਼ਬਦ ਵਿੱਚ ਬੋਲ ਦਿੰਦੇ ਆ ਤਾਂ ਕਿ ਧਾਰਮਿਕ ਭਾਵਨਾ ਨੂੰ ਠੇਸ ਪਹੁੰਚੇ, ਪੁਤਲੇ ਫੂਕੇ ਜਾਣ, ਰੌਲਾ ਪਵੇ, ਪੀਵੀਆਰ ਫੂਕੇ ਜਾਣ, ਕਿਉਂਕਿ ਬਾਅਦ ਚ ਤਾਂ ਹੁੰਦੇ ਫੈਸਲੇ ਹੀ ਆ।
ਅ- ਅਗਰ ਇਹ ਫਿਲਮ ਰਿਲੀਜ਼ ਹੋਊਗੀ, ਜਿੰਨੇ ਥੀਏਟਰ ਹੈ, ਅਗਰ ਇੱਕ ਥੀਏਟਰ ਦਾ ਤੁਸੀਂ ਨਕਸ਼ਾ ਦੇਖ ਲਓਗੇ ਵੀ ਇਹਦਾ ਰੰਗ ਕਿਹੋ ਜਿਹਾ ਹੁੰਦਾ ਸੀ, ਅਸੀਂ ਐਸਾ ਇਹਨਾਂ ਦਾ ਹੱਲ ਕਰਾਂਗੇ ਕਿ ਹੁਣ ਅਸੀਂ ਪੁਤਲਾ ਨਹੀਂ ਫੂਕਣਾ, ਅਸੀਂ ਇਹਨਾਂ ਨੂੰ ਫੂਕਣਾ ਜਿਹੜੇ ਇਹਨਾਂ ਨੂੰ ਬਣਾਉਂਦੇ ਆ।
ਅੱਜ ਆਪਾਂ ਗੱਲ ਕਰਾਂਗੇ ਐਂਟਰਟੇਨਮੈਂਟ ਦੀ, ਕਿਉਂਕਿ ਅੱਜ ਦੇਖਿਆ ਜਾਂਦਾ ਹੈ ਕਿ ਹਫਤੇ ਮਗਰੋਂ ਹੀ ਕੋਈ ਨਾ ਕੋਈ ਫਿਲਮ ਰਿਲੀਜ਼ ਹੁੰਦੀ ਹੈ। ਚਾਹੇ ਬਾਲੀਵੁੱਡ ਦੀ ਗੱਲ ਕਰ ਲਈਏ, ਚਾਹੇ ਪਾਲੀਵੁੱਡ ਇੰਡਸਟਰੀ ਦੀ ਗੱਲ ਕਰ ਲਈਏ, ਨਿੱਤ ਫਿਲਮਾਂ ਰਿਲੀਜ਼ ਹੁੰਦੀਆਂ ਨੇ ਹਫਤੇ ਮਗਰੋਂ। ਪਰ ਕਿਤੇ ਨਾ ਕਿਤੇ ਜਦ ਵੀ ਕੋਈ ਫਿਲਮ ਰਿਲੀਜ਼ ਹੁੰਦੀ ਹੈ, ਉਸ ਦਾ ਟ੍ਰੇਲਰ ਆਉਂਦਾ ਹੈ, ਤਾਂ ਕਈ ਫਿਲਮਾਂ ਦੇ ਵਿੱਚ ਐਦਾਂ ਦੇ ਸ਼ਬਦ ਹੁੰਦੇ ਨੇ, ਕਈ ਲੋਕਾਂ ਦੀ ਭਾਵਨਾਵਾਂ ਨੂੰ ਠੇਸ ਪਹੁੰਚਦੀ ਹੈ ਤੇ ਕਈ ਧਾਰਮਿਕ ਐਦਾਂ ਦੀ ਸੰਸਥਾਵਾਂ ਹੁੰਦੀਆਂ ਨੇ ਜਿੱਥੇ ਫਿਲਮ ਬੈਨ ਕਰਾਉਣ ਤੱਕ ਗੱਲ ਚਲੇ ਜਾਂਦੀ ਹੈ। ਤੁਹਾਨੂੰ ਦੱਸ ਦਈਏ ਕਿ ਹੁਣ ਇੱਕ ਫਿਲਮ ਦਾ ਟ੍ਰੇਲਰ ਰਿਲੀਜ਼ ਹੋਇਆ ਹੋਇਆ ਹੈ ਤੇ ਉਹ ਫਿਲਮ ਵੀ ਬੜੀ ਜਲਦੀ ਆਉਣ ਵਾਲੀ ਹੈ। ਤੁਹਾਨੂੰ ਦੱਸ ਦਈਏ ਅਕਸ਼ੇ ਕੁਮਾਰ ਉਸ ਦੇ ਵਿੱਚ ਕੰਮ ਕਰ ਰਹੇ ਨੇ ਤੇ ਮਹਾਰਿਸ਼ੀ ਵਾਲਮੀਕੀ ਉਸ ਫਿਲਮ ਦਾ ਨਾਂ ਹੈ। ਕਿਹਾ ਜਾ ਰਿਹਾ ਕਿ ਸਮਾਜ ਵੱਲੋਂ, ਵਾਲਮੀਕੀ ਭਾਈਚਾਰੇ ਵੱਲੋਂ ਕਿ ਸਾਡੇ ਭਾਈਚਾਰੇ ਨੂੰ ਠੇਸ ਪਹੁੰਚੀ ਹੈ ਕਿਉਂਕਿ ਉਸ ਦੇ ਵਿੱਚ ਕਾਫੀ ਆਪੱਤੀਜਨਕ ਸ਼ਬਦ ਵਰਤੇ ਹੋਏ ਨੇ। ਸੋ ਉਸੇ ਤੇ ਅੱਜ ਚਰਚਾ ਰਹੇਗੀ। ਸਾਡੇ ਨਾਲ ਵਾਲਮੀਕੀ ਸਮਾਜ ਦੇ ਪ੍ਰਵੀਨ ਟਾਂਕ ਜੀ ਨੇ ਅਤੇ ਰੌਕੀ ਵਾਲਮੀਕੀ ਜੀ ਨੇ। ਤੁਹਾਨੂੰ ਦੱਸ ਦਈਏ ਕਿ ਰੌਕੀ ਵਾਲਮੀਕੀ ਜੀ ਅੱਜ ਕੰਪਲੇਂਟ ਵੀ ਦੇ ਕੇ ਆਏ ਨੇ ਐਸਐਸਪੀ ਦਫ਼ਤਰ। ਸੋ ਉਹਨਾਂ ਦੇ ਨਾਲ ਇਸੇ ਤੇ ਵਿਸ਼ੇ ਤੇ ਚਰਚਾ ਰਹੇਗੀ। ਸੋ ਸਵਾਗਤ ਕਰਦੇ ਹਾਂ ਰੌਕੀ ਜੀ, ਸਵਾਗਤ ਹੈ ਤੁਹਾਡਾ।
ਸਭ ਤੋਂ ਪਹਿਲਾਂ ਤੁਹਾਡੇ ਚੈਨਲ ਦਾ ਬਹੁਤ-ਬਹੁਤ ਧੰਨਵਾਦ, ਜਿਹੜੇ ਸੱਚ ਦੀ ਆਵਾਜ਼ ਨੂੰ ਚੱਕਦੇ ਆ। ਜੈ ਵਾਲਮੀਕੀ, ਜੈ ਭੀਮ ਜੀ।
ਰੌਕੀ ਜੀ, ਕੀ ਕਹਿਣਾ ਚਾਹੋਗੇ ਤੁਸੀਂ ਕਿ ਸਮੇਂ-ਸਮੇਂ ਸਿਰ ਫਿਲਮਾਂ ਰਿਲੀਜ਼ ਤਾਂ ਹੁੰਦੀਆਂ ਨੇ, ਪਰ ਕਈ ਵਾਰੀ ਐਦਾਂ ਹੁੰਦਾ ਹੈ ਕਿ ਕਈ ਜਿਹੜੀ ਆਪਣੇ ਧਾਰਮਿਕ ਯਾਨੀ ਸੰਸਥਾਵਾਂ ਨੇ ਜਾਂ ਬਹੁਤ ਸਾਰੇ ਧਾਰਮਿਕ ਜਿਹੜੀ ਬਣੇ ਹੋਏ ਨੇ ਆਪਣੇ ਸਥਾਨ ਬਣੇ, ਉਹਨਾਂ ਨੂੰ ਯਾਨੀ ਠੇਸ ਪਹੁੰਚਦੀ ਹੈ। ਇਸ ਫਿਲਮ ਤੋਂ ਤੁਹਾਨੂੰ ਯਾਨੀ ਕੀ ਲੱਗਿਆ ਕਿ ਤੁਹਾਨੂੰ ਐਸਐਸਪੀ ਦੇ ਦਫ਼ਤਰ ਜਾ ਕੇ ਕੰਪਲੇਂਟ ਕਰਨੀ ਪਈ ਯਾਨੀ ਅਕਸ਼ੇ ਕੁਮਾਰ ਦੀ?
ਐਕਚੁਅਲ 'ਚ ਜਦੋਂ ਮੈਂ YouTube ਤੇ ਦੇਖਿਆ ਵੀ ਇਹ ਟ੍ਰੇਲਰ ਚੱਲ ਰਿਹਾ ਹੈ ਤੇ ਪ੍ਰਗਟ ਦਿਵਸ ਦੇ ਮੌਕੇ, ਸੱਤ ਤਰੀਕ ਦਾ ਪ੍ਰਗਟ ਦਿਵਸ ਹੈ ਦੋ ਹਜ਼ਾਰ ਪੱਚੀ, ਤੇ ਉਹ ਇਹਦੇ ਮੌਕੇ ਇਹਨਾਂ ਨੇ ਇਹ ਫਿਲਮ ਰਿਲੀਜ਼ ਕਰਨੀ ਸੀ ਤੇ ਮੈਨੂੰ ਮੈਸੇਜ ਆਇਆ, ਮੈਂ ਦੇਖਿਆ ਵੀ। ਜਦੋਂ ਮੈਂ ਉਸ ਨੂੰ ਧਿਆਨ ਨਾਲ ਸੁਣਿਆ ਤੇ ਉਹਦੇ 'ਚ ਅਕਸ਼ੇ ਕੁਮਾਰ ਆਪਣੀ ਆਵਾਜ਼ ਦੇ ਵਿੱਚ ਕਹਿੰਦਾ ਵੀ ਮੈਂ ਮਹਾਰਿਸ਼ੀ ਵਾਲਮੀਕੀ, ਮੈਂ ਲੁਟੇਰਾ ਥਾ, ਮੈਂ ਲੋਗੋਂ ਕੋ ਲੂਟਤਾ ਥਾ, ਏਦਾਂ ਦੀਆਂ ਗੱਲਾਂ ਕਰ ਰਿਹਾ ਉਸ ਵੀਡੀਓ ਦੇ ਵਿੱਚ। ਜਦੋਂ ਮੈਂ ਫੇਰ ਉਹਨੂੰ ਰਿਪੀਟ ਕਰਕੇ ਦੇਖਿਆ ਤੇ ਜਦੋਂ ਮੈਂ ਬਾਰ-ਬਾਰ ਦੇਖਿਆ, ਮੈਂ ਸੋਚਿਆ, ਮੈਂ ਕਿ ਇੱਕ ਅਕਸ਼ੇ ਕੁਮਾਰ ਜਿਹੜਾ ਬਾਲੀਵੁੱਡ ਦਾ ਇੰਨਾ ਪੁਰਾਣਾ ਹੀਰੋ ਹੈ, ਉਹ ਐਦਾਂ ਦੀ ਗੱਲਾਂ ਕਰਦਾ, ਬਿਲਕੁਲ ਵੀ ਸ਼ੋਭਾ ਨਹੀਂ ਦਿੰਦਾ। ਤੇ ਮੈਂ ਸੂਝਵਾਨ ਵਿਅਕਤੀਆਂ ਨਾਲ ਗੱਲ ਕੀਤੀ ਵੀ ਇਹ ਚੀਜ਼ ਤੇ ਉਹਦੇ ਤੇ ਸਟੱਡੀ ਕੀਤੀ, ਜਿਹੜੀ ਰਿਸਰਚ ਹੋਈ ਹੈ ਸਾਡੇ ਭਗਵਾਨ ਵਾਲਮੀਕੀ ਜੀ ਤੇ, ਤੇ ਉਹਦੇ 'ਚ ਉਹਦੇ ਵਿੱਚ ਵੀ ਕੋਈ ਚੋਰ ਡਾਕੂ ਵਾਲੀ ਇਦਾਂ ਦੀ ਕਹਾਣੀ ਨਹੀਂ ਹੈਗੀ।
ਫਿਰ ਮੈਂ ਇਮੀਡੀਏਟਲੀ ਕੰਪਲੇਂਟ ਦਿੱਤੀ ਐਸਐਸਪੀ ਸਾਹਿਬ ਨੂੰ, ਡੀਸੀ ਸਾਹਿਬ ਨੂੰ ਈਮੇਲ ਕੀਤੀ, ਐਸਐਸਪੀ ਸਾਹਿਬ ਨੂੰ ਮੈਂ ਮਿਲ ਕੇ ਆਇਆ, ਉਹਨਾਂ ਨੇ ਐਸਪੀ ਹੈੱਡਕੁਆਟਰ ਜੀ ਹੈ ਉਹਨਾਂ ਨਾਲ ਮੈਂ ਮਿਲਿਆ, ਉਹਨਾਂ ਨੇ ਫਿਰ ਅੱਗੇ ਡੀਸੀ ਨੂੰ ਮਤਲਬ ਰਿਵਿਊ ਵਾਸਤੇ ਭੇਜਤੀ ਹੈ, ਕਿਉਂਕਿ ਇਹ ਜਦੋਂ ਫਿਲਮਾਂ ਬਣਦੀਆਂ ਤੇ ਡੀਸੀ ਦੀ ਪਰਮਿਸ਼ਨ ਨਾਲ ਹੀ ਹੁੰਦੀਆਂ ਹੁੰਦੀਆਂ, ਤੇ ਜਲਦੀ ਹੀ ਉਹਦੇ ਤੇ ਕਾਰਵਾਈ ਹੋ ਜਾਏਗੀ। ਪਰ ਜਿਹੜਾ ਮੈਨੂੰ ਲੱਗ ਰਿਹਾ ਜਿਹੜੀ ਇਹ ਫਿਲਮ ਦਾ ਮੇਨ ਮੋਟਿਵ ਹੈ, ਜਿਹੜਾ ਇਹ ਗੱਲ ਕਹਿਣ ਦਾ, ਕਿਉਂਕਿ ਬਾਕੀ ਸ਼ਬਦ ਬਹੁਤ ਵਧੀਆ ਬੋਲੇ ਉਹਨਾਂ ਨੇ ਵੀ ਲਵ ਕੁਸ਼ ਕਾ ਪਾਲਨ ਪੋਸ਼ਣ ਕੀਆ ਥਾ, ਸਿੱਖਿਆ ਕੀ ਥੀ, ਰਾਮ ਕੀ ਕਹਾਣੀ ਲਿਖੀ ਥੀ, ਸੀਤਾ ਮਾਤਾ ਕੋ ਸ਼ਰਨ ਦੀ ਥੀ। ਬਸ ਦੋ ਤਿੰਨ ਗੱਲਾਂ ਉਹਦੇ ਚ ਬੋਲੀਆਂ ਇਹੋ ਜਿਹੀਆਂ, ਉਹ ਇਸ ਕਰਕੇ ਬੋਲੀ ਗਈਆਂ ਕਿ ਅੱਜ ਕੱਲ੍ਹ ਇੱਕ ਟ੍ਰੈਂਡ ਚੱਲ ਗਿਆ, ਜਦੋਂ ਵੀ ਲੱਗਦਾ ਹੈ ਕਿ ਫਿਲਮ ਮੇਰੀ ਨਹੀਂ ਚੱਲਣੀ ਜਾਂ ਮੈਂ ਐਡ ਕਰ ਰਿਹਾ ਤਾਂ ਫਿਲਮ ਨਹੀਂ ਚੱਲ ਰਹੀ, ਇਹ ਫ੍ਰੀ ਦੀ ਐਡ ਕਰਾਉਣ ਵਾਸਤੇ ਇੱਕ ਛੋਟਾ ਜਿਹਾ ਸ਼ਬਦ ਵਿੱਚ ਬੋਲ ਦਿੰਦੇ ਆ ਤਾਂ ਕਿ ਧਾਰਮਿਕ ਭਾਵਨਾ ਨੂੰ ਠੇਸ ਪਹੁੰਚੇ, ਪੁਤਲੇ ਫੂਕੇ ਜਾਣ, ਰੌਲਾ ਪਵੇ, ਪੀਵੀਆਰ ਫੂਕੇ ਜਾਣ, ਕਿਉਂਕਿ ਬਾਅਦ ਚ ਤਾਂ ਹੁੰਦੇ ਫੈਸਲੇ ਹੀ ਆ। ਬਟ ਲਗਾਤਾਰ ਇਹ ਕਰਕੇ ਇਹ ਆਪਣੀ ਫਿਲਮ ਨੂੰ ਫੇਮਸ ਕਰਨਾ ਚਾਹੁੰਦੇ ਆ। ਤੇ ਜਦੋਂ ਇਹ ਗੱਲ ਹੋਈ ਤੇ ਸਭ ਤੋਂ ਪਹਿਲਾਂ ਮੈਂ ਕੰਪਲੇਂਟ ਦਿੱਤੀ। ਕਾਰਨ ਇਹਦਾ ਕੀ ਸੀਗਾ ਸਭ ਤੋਂ ਪਹਿਲਾਂ ਮੇਰੇ ਦੇਣ ਦਾ ਇਹ ਸੀ ਕਿ ਵੀ ਸਾਡੇ ਭਾਈਚਾਰੇ ਵਿੱਚ ਵੀ ਕਈ ਵਾਰ ਕੰਪਲੇਂਟਾਂ ਦੇ ਕੇ ਵਾਪਸ ਲੈ ਲੈਂਦੇ ਆ ਜਾਂ ਫੈਸਲੇ ਹੋ ਜਾਂਦੇ ਆ।
ਮੈਂ ਤੁਹਾਡੇ ਤੋਂ ਉਹੀ ਸਵਾਲ ਲੈਣ ਲੱਗਿਆ ਸੀ, ਕਿਉਂਕਿ ਬਹੁਤ ਸਾਰੇ ਲੋਕ, ਜਿੱਦਾਂ ਤੁਸੀਂ ਪਹਿਲਾਂ ਕਿਹਾ ਕਿ ਕੰਟਰੋਵਰਸੀ ਕਰਕੇ ਯਾਨੀ ਫਿਲਮਾਂ ਅੱਗੇ ਲੈ ਕੇ ਆਉਂਦੇ ਨੇ, ਲੋਕ ਪੈਸੇ ਵੀ ਦਿੰਦੇ ਨੇ। ਕਿਤੇ ਤੁਹਾਨੂੰ ਪੈਸੇ ਤਾਂ ਨਹੀਂ ਦਿੱਤੇ ਗਏ ਉਹਨਾਂ ਦੀ ਟੀਮ ਵੱਲੋਂ ਕਿ ਯਾਰ ਤੁਸੀਂ ਰੌਲਾ ਪਾਓ, ਐਦਾਂ ਫਿਲਮਾਂ ਰਿਲੀਜ਼ ਹੋ ਜਾਂਦੀਆਂ ਨੇ, ਯਾਨੀ ਫਿਰ ਅੱਗੇ ਆ ਜਾਂਦੇ, ਕਿ ਤੁਹਾਨੂੰ ਵੀ ਪੈਸੇ ਦਿੱਤੇ ਗਏ ਹੁਣ?
ਨਹੀਂ, ਮੈਨੂੰ ਜੇ ਪੈਸੇ ਦਿੱਤੇ ਹੋਣ ਫਿਰ ਮੈਂ ਕੰਪਲੇਂਟ ਕਿਉਂ ਕਰਦਾ? ਪਹਿਲੀ ਗੱਲ ਤਾਂ ਇਹ ਠੀਕ ਹੈ। ਜੇ ਮੈਨੂੰ ਚਲੋ ਮੈਨੂੰ ਕਹਿ ਰਹੇ ਆ ਜਾਂ ਕਿਸੇ ਨੇ ਅਪਰੋਚ ਕੀਤੀ, ਐਸਾ ਕੁਝ ਵੀ ਨਹੀਂ ਹੈ। ਮੈਂ ਸ਼ੁਰੂ ਤੋਂ ਹੀ ਭਗਵਾਨ ਵਾਲਮੀਕੀ ਜੀ ਨੂੰ ਬਹੁਤ ਜ਼ਿਆਦਾ ਮੰਨਦਾ, ਇਹਨਾਂ ਦੀ ਸਿੱਖਿਆ ਤੇ ਹੀ ਚੱਲਦਾ ਤੇ ਮੈਨੂੰ ਆਪਣੇ ਆਪ ਤੇ ਪੂਰਾ ਭਰੋਸਾ ਹੈ। ਮੈਂ ਕੰਪਲੇਂਟ ਨਹੀਂ ਵਾਪਸ, ਮੈਂ ਤਾਂ ਸਿੱਧਾ ਪਰਚਾ ਕਰਾਵਾਂਗਾ ਤੇ ਪਰਚਾ ਕਰਾ ਕੇ ਜੋ ਸਲਾਖਾਂ ਦੇ ਪਿੱਛੇ ਜੋ ਕਾਨੂੰਨੀ ਕਾਰਵਾਈ ਹੈ ਉਹ ਮੁਕੰਮਲ ਹੋਏਗੀ, ਕਿਉਂਕਿ ਕੱਲ ਨੂੰ ਕੋਈ ਹੋਰ ਵਿਅਕਤੀ, ਕਿਉਂਕਿ ਦੇਖੋ ਲਗਾਤਾਰ ਤੁਸੀਂ ਸੋਸ਼ਲ ਮੀਡੀਆ ਤੇ ਜਾ ਕੇ ਦੇਖ ਲਓ, ਲਗਾਤਾਰ ਕਰੂੜ ਪ੍ਰਚਾਰ ਫੈਲਾਇਆ ਜਾ ਰਿਹਾ ਕਿ ਭਗਵਾਨ ਵਾਲਮੀਕੀ ਫਲਾਣਾ ਸੀਗੇ, ਫਲਾਣਾ ਸੀਗੇ, ਫਲਾਣਾ ਸੀਗੇ। ਦੇਖੋ ਮੈਂ ਆਪਣੇ ਮੂੰਹ ਚੋਂ ਵੀ ਸ਼ਬਦ ਨਹੀਂ ਲੈਣਾ ਚਾਹੁੰਦਾ ਉਹ ਜੋ ਉਹਨਾਂ ਨੇ ਲਿੱਤੇ, ਤੇ ਜਿਹੜੀ ਹਿਸਟਰੀ ਕਹਿ ਰਹੀ ਹੈ ਉਹ ਕੁਝ ਹੋਰ ਕਹਿੰਦੀ ਹੈ। ਉਹਦੇ ਵਿੱਚ ਉਹ ਆਪਣੇ ਸ਼ਬਦਾਂ ਨਾਲ ਹੀ ਅਕਸ਼ੇ ਕੁਮਾਰ ਕਹਿ ਰਿਹਾ, ਜਿਨ੍ਹਾਂ ਨੇ ਆਪਣਾ ਇਹਦੀ ਰਾਮ, ਰਾਜਾ ਰਾਮ ਦੀ ਕਹਾਣੀ ਲਿਖੀ ਸੀ, ਜਿਨ੍ਹਾਂ ਨੇ ਸੀਤਾ ਮਾਤਾ ਨੂੰ ਸ਼ਰਨ ਦਿੱਤੀ ਸੀ, ਜਿਨ੍ਹਾਂ ਨੇ ਸ੍ਰਿਸ਼ਟੀ ਰਚੀ ਹੈ, ਉਹ ਇਹ ਗੱਲ ਕਹਿ ਰਿਹਾ। ਪਰ ਇੱਕ ਜਗ੍ਹਾ ਉਹ ਆ ਲੁਟੇਰਾ ਕਹਿ ਰਿਹਾ। ਮਤਲਬ ਜੇ ਉਹ ਭਗਵਾਨ ਵਾਲਮੀਕੀ ਜੀ ਨੂੰ ਗਲਤ ਕਹਿ ਰਿਹਾ ਤਾਂ ਫਿਰ ਜਿਹੜੇ ਉਹਦੇ ਚੇਲੇ ਆ ਉਹ ਵੀ ਤਾਂ ਗਲਤ ਹੋ ਗਏ ਨਾ। ਜੇ ਸ਼੍ਰੀ ਰਾਮ ਜੀ ਦੀ ਉਹਨਾਂ ਨੇ ਕਹਾਣੀ ਲਿਖੀ ਹੈ ਤੇ ਉਹ ਫਿਰ ਕੀ ਹੋਏ, ਜਾਂ ਫਿਰ ਅੱਗੇ ਜੋ ਜਿਨ੍ਹਾਂ ਦੀ ਨਾਮ ਲੈ ਰਿਹਾ ਉਹ ਕੀ ਹੋਏ? ਦੇਖੋ ਇਹ ਤਾਂ ਇਹਨਾਂ ਨੂੰ ਆਪਣੀ ਸਮਝਣ ਦੀ ਲੋੜ ਹੈ। ਆਪਣੇ ਧਰਮ ਨੂੰ ਉੱਚਾ ਦਿਖਾਉਣ ਵਾਸਤੇ ਵਾਲਮੀਕੀ ਜੀ ਨੂੰ ਨੀਵਾਂ ਦਿਖਾਇਆ ਜਾ ਰਿਹਾ, ਆਪਣੀ ਫਿਲਮ ਨੂੰ ਉੱਚਾ ਕਰਨ ਵਾਸਤੇ ਇਦਾਂ ਦੇ ਅਪਸ਼ਬਦ ਬੋਲੇ ਜਾ ਰਹੇ ਕਿ ਸਾਡਾ ਵਿਰੋਧ ਹੋਵੇ, ਵਾਲਮੀਕੀ ਭਾਈਚਾਰੇ ਸਾਡਾ ਵਿਰੋਧ ਕਰਨ, ਪੀਵੀਆਰ ਬੰਦ ਕਰਨ, ਫਲਾਣਾ ਕਰਨ, ਢਿਮਕਾਣਾ ਕਰਨ, ਸਾਡੀ ਫਿਲਮ ਜਿਹੜੀ ਹੈ ਉਹਦੀ ਐਡ ਜ਼ਿਆਦਾ ਹੋ ਜਾਵੇ। ਪਰ ਮੇਰਾ ਮੰਨਣਾ ਇਹ ਹੈ ਕਿ ਵੀ ਇਮੀਡੀਏਟਲੀ ਇਹਦੇ ਉੱਪਰ ਐਫ ਆਈ ਆਰ ਹੋਵੇ, ਜਿਹੜਾ ਡਾਇਰੈਕਟਰ ਹੈ, ਜਿਹਨੇ ਸਕ੍ਰਿਪਟ ਲਿਖੀ ਹੈ, ਇਹਨਾਂ ਨੂੰ ਅਰੈਸਟ ਕੀਤਾ ਜਾਵੇ ਔਰ ਦੁੱਧ ਦਾ ਦੁੱਧ ਪਾਣੀ ਦਾ ਪਾਣੀ ਹੋਵੇ। ਕਿਉਂਕਿ ਪਹਿਲਾਂ ਤਾਂ ਛੋਟੇ ਛੋਟੇ ਵਿਅਕਤੀ ਬੋਲਦੇ ਸੀ, ਸਾਨੂੰ ਸਾਨੂੰ ਵੀ ਕਹਿ ਦਿੰਦੇ ਆ ਕਈ ਚੋਰ ਡਾਕੂ, ਕਿਉਂਕਿ ਅਸੀਂ ਹੋਣ ਨਾ ਹੋਣ, ਕਿਉਂਕਿ ਸਾਡੀ ਹਿਸਟਰੀ ਇਦਾਂ ਜੋੜਦੇ ਆ ਇਹ। ਤੋ ਇਹੋ ਜਿਹਾ ਇਤਿਹਾਸ ਰਚਾਂਗੇ ਇਸ ਤੋਂ, ਇਸੀ ਕੰਪਲੇਂਟ ਤੋਂ। ਤੁਸੀਂ ਕਿਹਾ ਨਾ ਸ਼ਾਇਦ ਤੁਹਾਨੂੰ ਵੀ ਪੈਸੇ ਦਿੱਤੇ ਹੋਣ, ਇਸ ਕੰਪਲੇਂਟ ਤੋਂ ਐਸਾ ਇਤਿਹਾਸ ਰਚਿਆ ਜਾਵੇਗਾ ਕਿ ਆਉਣ ਵਾਲੇ ਡਾਇਰੈਕਟਰ, ਐਕਟਰ ਔਰ ਜਿਹੜੇ ਵੀ ਆਪਣਾ ਲਿਖਦੇ ਆ ਕਹਾਣੀਆਂ, ਉਹਨਾਂ ਦੇ ਵੀ ਹੱਥ ਕੰਬਣਗੇ ਲਿਖਦੇ ਹੋਏ ਭਗਵਾਨ ਵਾਲਮੀਕੀ ਜੀ ਨੂੰ। ਗਲਤ ਆ ਜਿਹੜੀ ਸ਼ਬਦਾਵਲੀ ਬੋਲਦੇ ਆ ਨਾ ਇਹ, ਉਹ ਲਿਖਦੇ ਹੋਏ ਹੱਥ ਕੰਬਣਗੇ ਵੀ ਮੈਂ ਕੀ ਲਿਖਾਂ।
ਰੌਕੀ ਜੀ, ਆਪਾਂ ਦੇਖਦੇ ਹਾਂ ਕਿ ਕਈ, ਚਾਹੇ ਜੇ ਆਪਾਂ ਗੁਰਸਿੱਖਾਂ ਦੀ ਗੱਲ ਕਰ ਲਈਏ, ਜਿਹੜੇ ਜੇ ਹੁਣ ਸਰਦਾਰ ਜੀ ਦੀ ਗੱਲ ਕਰ ਲਈਏ, ਕੋਈ ਵੀ ਅਗਰ ਆਪਾਂ ਨੂੰ ਜਿਹੜੇ ਗੁਰੂ ਜੀ ਨੇ ਆਪਣੇ ਹੋਰ ਗੁਰੂ ਜੀ ਦੀ ਗੱਲ ਕਰ ਲਈਏ, ਤਾਂ ਜਦ ਵੀ ਕੋਈ ਇਦਾਂ ਦੇ ਯਾਨੀ ਰੂਪ ਉਹ ਕਰਦੇ ਨੇ ਤਾਂ ਉਹਨਾਂ ਦੇ ਯਾਨੀ ਕਹਿੰਦੇ ਨੇ ਕਿ ਅਸੀਂ ਸੋਧਾ ਲਾ ਦਾਂਗੇ। ਤੇ ਜਿੱਦਾਂ ਹਿੰਦੂ ਸਮਾਜ ਦੀ ਵੀ ਗੱਲ ਕਰ ਲਈਏ, ਹੁਣ ਇਹ ਵੀ ਉਹਨਾਂ ਨੇ ਕੀਤਾ ਕਿ ਅਸੀਂ ਕਿਸੇ ਨੂੰ ਜਾਗਰਣ ਦੇ ਵਿੱਚ ਵੀ ਰੂਪ ਧਾਰਨ ਕਰਨ ਦੇਵਾਂਗੇ। ਤੁਹਾਨੂੰ ਕੀ ਲੱਗਦਾ ਕਿ ਅਕਸ਼ੇ ਕੁਮਾਰ ਜੀ ਨੇ ਮਹਾਰਿਸ਼ੀ ਵਾਲਮੀਕ ਜੀ ਦਾ ਯਾਨੀ ਸਰੂਪ ਲਿੱਤਾ ਹੈ, ਹਨਾ, ਰੂਪ ਲਿਆ, ਉਹਨੂੰ ਕਿਸ ਤਰ੍ਹਾਂ ਦੇਖਦੇ ਹੋ? ਕਿਤੇ ਨਾ ਕਿਤੇ ਇਹ ਚੀਜ਼ਾਂ ਵੀ ਤਾਂ ਠੇਸ ਪਹੁੰਚਾਉਂਦੀਆਂ ਨੇ, ਕਿਉਂਕਿ ਉਹਨਾਂ ਵਰਗਾ ਤਾਂ ਕੋਈ ਬਣ ਨਹੀਂ ਸਕਦਾ ਹੈਗਾ।
ਦੇਖੋ, ਜਦੋਂ ਉਹਦੀ ਤੁਸੀਂ ਫੋਟੋ ਦੇਖ ਰਹੇ ਹੋ, ਉਹ ਸੇਮ ਟੂ ਸੇਮ ਆਪਣਾ ਭਗਵਾਨ ਵਾਲਮੀਕੀ ਜੀ ਵਰਗਾ ਬਣਨ ਦੀ ਕੋਸ਼ਿਸ਼ ਕਰ ਰਿਹਾ। ਦੇਖੋ, ਇੱਕ ਐਕਟਰ ਹੈ, ਉਹਨਾਂ ਦਾ ਪੈਸੇ ਲੈਣੇ ਆ। ਤੁਸੀਂ ਦੇਖਿਆ ਹੋਣਾ ਇੱਕ ਸਲਮਾਨ ਖਾਨ ਚੱਪਲ ਦੀ ਐਡ ਕਰਦਾ, ਉਹ ਟੇਬਲ ਤੇ ਮਾਰਦਾ, ਚੱਪਲ ਨਹੀਂ ਟੁੱਟਦੀ, ਟੇਬਲ ਟੁੱਟ ਜਾਂਦਾ। ਹੁਣ ਨੂੰ ਤਾਂ ਉਹਦੇ ਉੱਪਰ ਵੀ ਪਰਚਾ ਹੋ ਸਕਦਾ ਕਿਉਂਕਿ ਫੇਕ ਪ੍ਰਚਾਰ ਕਰ ਰਿਹਾ। ਇਹੀ ਵਿਅਕਤੀ ਨੇ, ਇਸੀ ਵਿਅਕਤੀ ਨੇ, ਅਕਸ਼ੇ ਕੁਮਾਰ ਨੇ ਇਹ ਵੀ ਸੇਮ ਪੈਸੇ ਵਾਸਤੇ ਕੀਤਾ ਹੋਇਆ ਕਿ ਭਗਵਾਨ ਵਾਲਮੀਕੀ ਦਾ ਸਰੂਪ ਧਾਰ ਲਿਆ, ਪ੍ਰਗਟ ਦਿਵਸ ਆ ਰਿਹਾ, ਸਾਡਾ ਇਕੱਠ ਹੋਣਾ। ਇਹਨਾਂ ਨੇ ਆਪਣੇ ਧਰਮ ਨੂੰ ਉੱਚਾ ਦਿਖਾਉਣ ਵਾਸਤੇ ਵੀ ਅਸੀਂ ਉੱਚੇ ਹਾਂ, ਸਾਨੂੰ ਨੀਵਾਂ ਦਿਖਾਇਆ ਗਿਆ।
ਪਰ ਤੁਸੀਂ ਤਾਂ ਗੱਲ ਕੱਲਾ ਇੱਕ ਸ਼ਬਦ ਤੇ ਚੱਕ ਰਹੇ ਹੋ ਨਾ, ਹਾਲਾਂਕਿ ਨਹੀਂ ਤੁਸੀਂ, ਮੈਂ ਮੈਂ ਸਿਰਫ ਮੇਰੀ ਹਾਂ ਮੈਂ ਇਹਦਾ ਸਵਾਲ ਲੈ ਲੈਣਾ ਪੂਰਾ, ਕਿਉਂਕਿ ਕਿਤੇ ਨਾ ਕਿਤੇ ਇਹ ਵੀ ਗੱਲ ਹੈ ਨਾ ਸਮਾਜ ਦੇ ਵਿੱਚ, ਕਿਉਂਕਿ ਗੁਰੂ ਵਾਲਮੀਕੀ ਜੀ ਵਰਗਾ ਕੋਈ ਬਣ ਨਹੀਂ ਸਕਦਾ, ਉਸ ਤੇ ਤਾਂ ਤੁਸੀਂ ਸਵਾਲ ਨਹੀਂ ਚੱਕਿਆ, ਸਿਰਫ ਇੱਕੇ ਸ਼ਬਦ ਤੇ ਸਵਾਲ।
ਇਹ ਸ਼ਬਦ ਨਹੀਂ ਜੀ, ਮੇਰੀ ਕੰਪਲੇਂਟ ਦੇ ਵਿੱਚ ਮੇਰੀ ਕੰਪਲੇਂਟ ਦੇ ਵਿੱਚ ਸਾਰਾ ਕੁਝ ਹੈ। ਨਹੀਂ ਨਹੀਂ ਜੀ, ਮੇਰੀ ਤੁਸੀਂ ਕੰਪਲੇਂਟ ਪੜੋ, ਉਹਦੇ ਚ ਆਪਣਾ ਪੂਰਾ ਪੈਰਾ ਵਾਈਜ਼ ਹੈ। ਪਹਿਲਾਂ ਉਹਨੇ ਇਹ ਗੱਲ ਕਹੀ, ਠੀਕ ਹੈ, ਮੈਂ ਲੁਟੇਰਾ ਥਾ। ਉਸ ਤੋਂ ਬਾਅਦ ਫਿਰ ਦੂਜੀ ਗੱਲ ਕਹੀ ਵੀ ਸੀਤਾ, ਸਭ ਕੁਝ ਮਤਲਬ ਜੋ ਜੋ ਗੱਲ ਕਹੀ, ਫਿਰ ਲਾਸਟ ਦੇ ਵਿੱਚ ਕਹਿੰਦਾ ਮੈਂ ਵਾਲਮੀਕੀ ਹੂੰ, ਠੀਕ ਹੈ। ਫਿਰ ਉਹਦੇ ਬਾਅਦ ਲਾਸਟ 'ਚ ਉਹਦਾ ਜਦੋਂ ਬੈਨਰ ਆਂਦਾ ਤੇ ਮੈਂ ਉਹ ਵੀ ਲਿਖਿਆ ਵੀ ਇਸਨੇ ਉਹਦਾ ਪਵਿੱਤਰ ਭਗਵਾਨ ਵਾਲਮੀਕੀ ਜੀ ਦਾ ਪਵਿੱਤਰ ਸਰੂਪ ਧਾਰਿਆ। ਮੈਂ ਆਪਣੀ ਕੰਪਲੇਂਟ ਦੇ ਵਿੱਚ ਲਿਖਿਆ ਹੈ। ਇਹਨਾਂ ਤਿੰਨਾਂ ਚੀਜ਼ਾਂ ਕਰਕੇ ਮੇਰੀ ਧਾਰਮਿਕ ਭਾਵਨਾ ਨੂੰ ਠੇਸ ਪਹੁੰਚੀ ਹੈ ਅਤੇ ਮੇਰੇ ਸਮਾਜ ਦੀ ਧਾਰਮਿਕ ਭਾਵਨਾ ਨੂੰ ਠੇਸ ਪਹੁੰਚੀ ਹੈ, ਇਹਨਾਂ ਤਿੰਨਾਂ ਤਿੰਨਾਂ ਚੀਜ਼ਾਂ ਕਰਕੇ। ਤੇ ਇਹ ਚੀਜ਼ ਜਿਹੜੀ ਉਹਨਾਂ ਸਰੂਪ ਧਾਰਿਆ, ਦੇਖੋ ਪਤਾ ਕਿਆ ਗੱਲ ਹੈ, ਹੁਣ ਇਹ ਚੱਲ ਜਾਂਦਾ ਜਾਂਚ ਦਾ ਵਿਸ਼ਾ, ਹੁਣ ਅਸੀਂ ਜੇ ਐਸਪੀ ਨੂੰ ਪੁੱਛੀਏ, ਐਸਐਸਪੀ ਨੂੰ ਪੁੱਛੀਏ, ਡੀਸੀ ਨੂੰ, ਕਿ ਜਾਂਚ ਚੱਲ ਰਹੀ ਹੈ, ਜਾਂਚ ਚੱਲ ਰਹੀ ਹੈ, ਪਰ ਜਾਂਚ ਚਲੇਗੀ ਛੇ ਮਹੀਨੇ, ਸਾਲ, ਦੋ ਸਾਲ, ਕੀ ਹੋਏਗਾ ਹਨਾ, ਇਹ ਦਬਿਆ ਰਹਿ ਜਾਂਦਾ। ਪਰ ਮੈਂ ਤੁਹਾਡੇ ਚੈਨਲ ਦੇ ਮਾਧਿਅਮ ਨਾਲ ਐਸਐਸਪੀ ਸਾਹਿਬ ਨੂੰ ਬੇਨਤੀ ਕਰਨਾ ਚਾਹੁੰਦਾ ਹੱਥ ਜੋੜ ਕੇ ਕਿ ਵੀ ਵਿਦ ਐਂਡ ਸੈਵਨ ਡੇਜ਼ ਇਹਦੇ ਤੇ ਪਰਚਾ ਹੋਣਾ ਚਾਹੀਦਾ। ਜੇ ਸੱਤ ਦਿਨਾਂ ਤੱਕ ਨਹੀਂ ਪਰਚਾ ਹੁੰਦਾ ਤਾਂ ਅੱਜ ਤੱਕ ਤਾਂ ਛੋਟੇ-ਮੋਟੇ ਬੰਦੇ ਬੋਲ ਰਹੇ ਸੀਗੇ, ਅੱਜ ਇਹ ਅਕਸ਼ੇ ਕੁਮਾਰ ਵਰਗਾ ਵੀ ਬੜਾ ਆਪਣਾ ਐਕਟਰ ਬੋਲਣ ਲੱਗ ਗਿਆ, ਤੇ ਅਸੀਂ ਸੱਤ ਦਿਨਾਂ ਦੇ ਅੰਦਰ ਅੰਦਰ ਇਹੋ ਜਿਹਾ ਇਤਿਹਾਸ ਰਚ ਦਾਂਗੇ ਸੱਤ ਦਿਨਾਂ ਤੋਂ ਬਾਅਦ ਕਿ ਕੋਈ ਹੋਰ ਵਿਅਕਤੀ ਵੀ ਬੋਲਦੇ ਹੋਏ, ਲਿਖਦੇ ਹੋਏ ਤੇ ਡਾਇਰੈਕਟ ਕਰਦੇ ਹੋਏ ਤੇ ਕੈਮਰੇ 'ਚ ਵੀਡੀਓ ਬਣਾਉਂਦੇ ਹੋਏ ਵੀ ਸੌ ਵਾਰ ਸੋਚੇਗਾ ਤੇ ਕੰਬੇਗਾ। ਜਿੱਦਾਂ ਸਿੱਖ ਕਹਿੰਦੇ ਨਾ ਸੋਧਾ ਲਾ ਦੇਗਾ, ਅਸੀਂ ਸੋਧਾ ਲਾਉਣ ਵਾਲੇ ਨਹੀਂ ਹੈਗੇ। ਅਸੀਂ ਇਹੋ ਜਿਹਾ ਸਿਸਟਮ ਕਰਾਂਗੇ ਕਿ ਉਹਨਾਂ ਨੂੰ ਪੀੜ੍ਹੀ ਦਰ ਪੀੜ੍ਹੀ ਯਾਦ ਰਹੇਗਾ ਵੀ ਅਸੀਂ ਇਹ ਗਲਤ ਕੰਮ ਕੀਤਾ ਸੀ।
ਸੋ ਪ੍ਰਵੀਨ ਟਾਂਗ ਜੀ ਵੀ ਸਾਡੇ ਨਾਲ ਨੇ, ਸੋ ਵਾਲਮੀਕ ਭਾਈਚਾਰੇ ਦੇ ਬੁੱਧੀਜੀਵੀ ਨੇ, ਕਿਉਂਕਿ ਬਹੁਤ ਨੌਲੇਜ ਰੱਖਦੇ ਨੇ। ਪ੍ਰਵੀਨ ਜੀ, ਕਿਸ ਤਰ੍ਹਾਂ ਦੇਖਦੇ ਹੋ ਕਿ ਅਕਸਰ ਹੀ ਆਪਣੇ ਸਮਾਜ ਦੇ ਵਿੱਚ ਬਹੁਤ ਸਾਰੀਆਂ ਇਦਾਂ ਦੀ ਯਾਨੀ ਇੰਡਸਟਰੀ ਦੇ ਵਿੱਚ ਫਿਲਮਾਂ ਬਣਦੀਆਂ ਨੇ, ਸੀਰੀਅਲ ਬਣਦੇ ਨੇ, ਜਦ ਆਪਣੇ ਯਾਨੀ ਵਾਲਮੀਕ ਜੀ ਨੂੰ ਇਹ ਕਿਹਾ ਜਾਂਦਾ ਹੈ ਕਿ ਚੋਰ ਸੀ, ਡਾਕੂ ਸੀ, ਐਦਾਂ ਦੇ ਸ਼ਬਦ ਵਰਤੇ ਜਾਂਦੇ ਨੇ, ਪਰ ਸਮਾਜ ਦੇ ਵਿੱਚ ਹਜੇ ਵੀ ਕੋਈ ਠੋਸ ਕਦਮ ਨਹੀਂ ਚੱਕਿਆ ਗਿਆ ਹੈਗਾ।
ਸਭ ਤੋਂ ਪਹਿਲਾਂ ਤਾਂ ਜੈ ਵਾਲਮੀਕੀ ਜੀ। ਇਹ ਜਿਹੜੇ ਸ਼ਬਦ ਨੇ ਸਿਰਫ ਸ਼ਬਦਾਂ ਦਾ ਹੀ ਫੇਰ ਹੈ, ਕਿਉਂਕਿ ਪ੍ਰਮਾਤਮਾ ਵਾਲਮੀਕੀ ਮਹਾਰਾਜ ਨੂੰ ਸੱਤ ਸ਼ਬਦ ਲੱਗਦੇ ਆ, ਵਾਲਾ ਮਾਕਾ ਤਿੰਨ ਮਾਤਰਾ ਲੱਗਦੀ, ਸੱਤ ਮਾਤਰਾ ਨਾਲ ਪੂਰਾ ਸਤਨਾਮ ਵਾਲਮੀਕੀ ਬਣਦਾ। ਇਹ ਜਿਹੜੇ ਲੋਕ ਮਹਾਰਿਸ਼ੀ ਜਾਂ ਰਿਸ਼ੀ ਵਾਲਮੀਕੀ ਜਾਂ ਰਤਨਾਕਰ ਜੋ ਬੋਲਦੇ ਆ, ਇਹ ਕਿਸੇ ਦਾ ਪਾਰਟਿਕੂਲਰ ਨਾਮ ਹੋ ਸਕਦਾ ਹੈ, ਪਰੰਤੂ ਪ੍ਰਮਾਤਮਾ ਭਗਵਾਨ ਵਾਲਮੀਕੀ ਉਹੀ ਹੈ ਜਿਸਨੇ ਸ੍ਰਿਸ਼ਟੀ ਦੀ ਰਚਨਾ ਕੀਤੀ। ਦਇਆਵਾਨ ਵਾਲਮੀਕੀ ਨੇ ਦਇਆ ਕਰਕੇ ਰਾਜਾ ਰਾਮਚੰਦਰ ਜੀ ਜਾਨ ਬਖਸ਼ੀ, ਦਇਆ ਕਰਕੇ ਸੀਤਾ ਨੂੰ ਸ਼ਰਨ ਦਿੱਤੀ, ਦਇਆ ਕਰਕੇ ਲਵ ਕੁਸ਼ ਨੂੰ ਸਿੱਖਿਆ ਦਿੱਤੀ। ਉਹਨਾਂ ਦੀ ਜਾਤੀ ਨਹੀਂ ਪੁੱਛੀ ਸੀ ਕਿ ਕਿਹੜੀ ਜਾਤੀ ਤੋਂ, ਕਿਉਂਕਿ ਪ੍ਰਮਾਤਮਾ ਜੋ ਹੁੰਦਾ ਹੈ ਉਹ ਸਭ ਦਾ ਹੁੰਦਾ ਹੈ। ਪ੍ਰਮਾਤਮਾ ਜੋ ਹੈ ਸਭ ਇੱਕ ਹੁੰਦਾ। ਇਹ ਜਿਹੜੀ ਘਟਨਾਵਾਂ, ਜਿਹੜੀ ਸਟੋਰੀਆਂ ਲੋਕ ਲਿਖਦੇ ਨੇ, ਇਹ ਸਭ ਦੰਤ ਕਥਾ ਨੇ, ਇਹਨਾਂ 'ਚ ਕੋਈ ਸੱਚਾਈ ਨਹੀਂ ਹੈ। ਪ੍ਰਮਾਤਮਾ ਵਾਲਮੀਕੀ ਮਹਾਰਾਜ ਇੱਕੋ ਹੋਇਆ ਜਿਹਨੇ ਸ੍ਰਿਸ਼ਟੀ ਦਾ ਵਿਕਾਸ ਕਰਿਆ, ਜਿਹਨੇ ਸਤਿਗੁਰੂ ਨਾਨਕ ਨੇ ਕਿਹਾ ਕਿ ਇੱਕੋ ਸਿਮਰੇ ਨਾਨਕਾ ਜੋ ਜਲ ਥਲ ਰਿਹਾ ਸਮਾਏ, ਦੂਜਾ ਕਾਹੇ ਸਿਮਰੀਏ ਜੋ ਜੀਵੇ ਸਿਮਰ ਜਾਏ। ਪਰਮਾਤਮਾ ਦਾ ਇੱਕੋ ਰੂਪ ਹੈ, ਉਹਨਾਂ ਦਾ ਕੋਈ ਜਨਮ ਨਹੀਂ ਹੈ, ਉਹਨਾਂ ਦੀ ਕੋਈ ਮ੍ਰਿਤੂ ਨਹੀਂ ਕਿਸੇ ਗ੍ਰੰਥ 'ਚ ਦਿਖਾਈ ਗਈ ਹੈ, ਕਿਉਂਕਿ ਪਰਮਾਤਮਾ ਦੀ ਜੋ ਪ੍ਰੈਜ਼ੈਂਟ ਅੱਜ ਵੀ ਹੋ ਸਕਦੀ ਹੈ। ਟੀਚਰ ਨੂੰ ਹਮੇਸ਼ਾ ਆਉਣ ਲਈ ਬੱਚਿਆਂ ਨੂੰ ਨਹੀਂ ਪੁੱਛਣਾ ਪੈਂਦਾ ਕਿ ਮੈਂ ਕਲਾਸ 'ਚ ਆਵਾਂ, ਬੱਚਿਆਂ ਨੂੰ ਆਉਣ ਨੂੰ ਪੁੱਛਣਾ ਪੈਂਦਾ ਟੀਚਰ ਨੂੰ ਕਿ ਸਰ ਮੈਂ ਕਲਾਸ 'ਚ ਆ ਜਾ। ਪਰਮਾਤਮਾ ਭਗਵਾਨ ਵਾਲਮੀਕੀ ਮਹਾਰਾਜ ਜਿੱਥੇ ਜਿੱਥੇ, ਚਾਹੇ ਉਹ ਤ੍ਰੇਤਾ ਯੁੱਗ ਹੈ, ਚਾਹੇ ਉਹ ਦੁਆਪਰ ਯੁੱਗ ਹੈ, ਚਾਹੇ ਉਹ ਕਲ ਯੁੱਗ ਹੈ, ਸਾਰੇ ਯੁੱਗਾਂ 'ਚ, ਕਿਉਂਕਿ ਪਰਮਾਤਮਾ ਹਰ ਯੁੱਗ 'ਚ, ਇਸ ਯੁੱਗ 'ਚ ਵੀ ਹੈ।
ਇਸ ਯੁੱਗ 'ਚ ਉਹ ਸ੍ਰਿਸ਼ਟੀ ਦਾ ਵਿਕਾਸ ਕਰ ਰਿਹਾ, ਲੋਕਾਂ ਨੂੰ ਗਿਆਨ ਦੇ ਰਿਹਾ। ਉਸ ਗਿਆਨ ਦੇ ਆਧਾਰ ਤੇ ਅੱਜ ਬੜੇ ਬੜੇ ਜਹਾਜ਼ ਉੱਡ ਰਹੇ, ਰਮਾਇਣ ਦੇ ਆਧਾਰ ਤੇ ਬੜੇ ਬੜੇ ਸਕਾਈ ਲੈਬ ਜਾ ਰਹੇ ਹੈ। ਅੱਜ ਉਹ ਜਿਹੜੇ ਗ੍ਰਹਿ ਬਣ ਰਹੇ ਆ, ਸੰਧੂਰ ਦਾ ਆਪਰੇਸ਼ਨ ਹੋ ਰਿਹਾ ਵੀ ਉੱਥੇ ਮਿਜ਼ਾਈਲ ਸਿੱਟਦੀ, ਇਹ ਸਭ ਕੁਝ ਰਮਾਇਣ ਦੀ ਦੇਣ ਹੈ। ਪ੍ਰਮਾਤਮਾ ਵਾਲਮੀਕੀ ਮਹਾਰਾਜ ਨੇ ਯੋਗ ਵਸ਼ਿਸ਼ਟ 'ਚ ਸਾਫ਼-ਸਾਫ਼ ਜਿਹੜਾ ਪਖੰਡਵਾਦ ਨੂੰ ਖਤਮ ਕਰਿਆ। ਇਹ ਜਿਹੜੇ ਲੋਕ ਪਖੰਡੀ, ਜਿਹੜੇ ਨੂੰ ਅਯੋਧਿਆ ਜਾ ਕੇ ਇਹ ਤਾਂ ਪਤਾ ਵੀ ਮੈਂ ਪੈਸੇ ਦੇਣੇ ਆ, ਇਹ ਨਹੀਂ ਪਤਾ ਕਿ ਰਾਮਚੰਦਰ ਅਗਰ ਤੂੰ ਮੰਨਦਾ ਹੈ ਤਾਂ ਰਾਮਚੰਦਰ ਜੀ ਨੇ ਬਣਾਇਆ, ਜਿਹਨੇ ਰਾਮਚੰਦਰ ਨੂੰ ਪੈਦਾ ਕੀਤਾ ਹੈ, ਉਹਦੇ ਲਈ ਤੂੰ ਕੂੜ ਪ੍ਰਚਾਰ ਕਰ ਰਿਹਾ। ਉਹ ਕਿਹੜੇ ਯੁੱਗ ਦੀ ਗੱਲ ਹੈ? ਤ੍ਰੇਤਾ ਦੀ ਹੈ, ਦੁਆਪਰ ਦੀ ਹੈ, ਉਸ ਕੰਪੀਟ ਕਰਕੇ ਸਾਨੂੰ ਦੱਸੇ। ਇਹ ਜਿਹੜੀ ਸਟੋਰੀ ਆ ਹਰ ਸਾਲ ਕੋਈ ਨਾ ਕੋਈ ਭਗਵਾਨ ਵਾਲਮੀਕੀ ਪ੍ਰਗਟ ਦਿਵਸ ਦੇ ਨੇੜੇ ਆਉਂਦੀ ਹੈ, ਸਾਡੇ ਲੋਕਾਂ ਨੂੰ ਭਰਮਾਇਆ ਜਾਂਦਾ ਹੈ। ਇਹ ਛੋਟੀਆਂ ਛੋਟੀਆਂ ਫਿਲਮਾਂ ਬਣਾ ਕੇ ਜਾਣਬੁੱਝ ਕੇ ਲੋਕ ਆਪਣੀ ਉਹ ਕਰਦੇ। ਪਰ ਅਸੀਂ ਹੁਣ ਅਸੀਂ ਇੱਕ ਫੈਸਲਾ ਲਿਆ ਕਿ ਆਹ ਜਿਹੜੀ ਐਫ ਆਈ ਆਰ ਜਿਹੜੀ ਹੋਣੀ ਹੈ, ਇਹ ਨਹੀਂ ਕੋਈ ਮਜ਼ਾਕ ਹੈ, ਕਿਉਂਕਿ ਪਹਿਲਾਂ ਵੀ ਉੱਨੀ ਸੌ ਚੁਰਾਸੀ ਚ ਸੁਰੇਸ਼ ਓਬਰਾਏ ਨੇ ਫਿਲਮ ਬਣਾਈ ਸੀ ਸੰਤ ਵਾਲਮੀਕੀ, ਉਹ ਸੰਗਰੂਰ ਦੇ ਅੰਦਰ ਜੇਲ੍ਹ ਕੱਟ ਕੇ ਗਿਆ ਸੀ। ਉਸ ਤੋਂ ਬਾਅਦ ਦੂਜਾ ਕਾਂਡ ਹੈ ਜੈ ਹਨੂਮਾਨ ਚੱਲਿਆ ਸੀ, ਜਲੰਧਰ ਜਾ ਕੇ ਅਸੀਂ ਖੁਦ ਬੰਦ ਕਰਾਇਆ ਸੀ। ਹੁਣ ਸਾਨੂੰ ਜਾਣਬੁੱਝ ਕੇ ਛੱਡ ਰਹੇ ਕਿ ਇਹਨਾਂ ਦੇ ਜਿਹੜੇ ਫੰਕਸ਼ਨ ਹੈ, ਇਹਨਾਂ ਦਾ ਜਿਹੜਾ ਜਿਹੜੇ ਦਿਨ ਚੱਲ ਰਹੇ ਆਸਥਾ ਦੇ, ਉਹਦੇ 'ਚ ਵਿਘਨ ਪਵੇ ਔਰ ਇਹਨਾਂ ਦੀ ਐਡ ਹੋਵੇ। ਸਾਡੇ ਲੋਕ ਪਾਗਲ ਨੇ, ਜਾਣਗੇ ਸਿਨੇਮਾ 'ਚ ਜਾ ਜਾ ਕੇ ਦੇਖਣਗੇ, ਟਿਕਟਾਂ ਦੇ ਪੈਸੇ ਦੇਣਗੇ, ਫਿਰ ਦੇਖਣਗੇ ਕੀ ਕਹਿੰਦਾ। ਉਹ ਜਿਹੜੇ ਪੈਸੇ ਦੇ ਕੇ ਆਏ ਤਾਂ ਉਹਨਾਂ ਦੇ ਕੋਲ ਚਲਾ ਗਿਆ, ਉਹਨਾਂ ਦੀ ਫਿਲਮ ਹਿੱਟ ਹੋ ਗਈ। ਤਾਂ ਮੈਂ ਲੋਕਾਂ ਨੂੰ ਕਹੂੰਗਾ ਬਜਾਏ ਸਿਨੇਮੇ 'ਚ ਜਾਣ ਦੀ ਬਜਾਏ ਅਸੀਂ ਦੋ ਚਾਰ ਦਿਨਾਂ 'ਚ ਇਹਨਾਂ ਤੇ ਪਰਚਾ ਕਰਾ ਕੇ ਔਰ ਪੰਜਾਬ 'ਚ ਲਿਆ ਕੇ ਇਹਨਾਂ ਨੂੰ ਜੇਲ੍ਹ ਕਰਾਉਣੀ ਹੈ, ਤਾਂ ਕਿ ਅੱਗੇ। ਔਰ ਮੈਂ ਜਿੰਨੇ ਵੀ ਸਾਡੇ ਸੰਗਠਨ ਹੈ, ਖਾਸ ਕਰਕੇ ਮੈਂ ਭਾਰਤੀ ਵਾਲਮੀਕ ਧਰਮ ਸਮਾਜ ਸਿੰਦਰਪਾਲ ਅਨਾਰਿਆ ਜੀ ਜੋ ਸਾਡੇ ਧਰਮ ਗੁਰੂ ਨੇ, ਨਰੇਸ਼ ਧਗਾਨ ਜੀ ਰਾਸ਼ਟਰੀ ਸੰਚਾਲਕ ਨੇ, ਇਹਨਾਂ ਸਾਰੇ ਸੰਗਠਨਾਂ ਨੂੰ ਮੈਂ ਬੇਨਤੀ ਕਰੂੰਗਾ, ਦੂਜਿਆਂ ਨੂੰ ਵੀ, ਚਾਹੇ ਉਹ ਆਦਰਸ਼ ਹੈ, ਚਾਹੇ ਭਾਵ ਆਦਰਸ਼ ਹੈ, ਚਾਹੇ ਧੂਣਾ ਸਾਹਿਬ ਟਰਸਟ ਹੈ, ਕਿ ਇੱਕ ਹੋ ਕੇ ਰੰਗਾਂ ਦੀ ਲੜਾਈ ਨਾ ਲੜੋ, ਕੌਮ ਦੀ ਲੜਾਈ ਲੜੋ। ਅਗਰ ਸਾਡੇ ਪ੍ਰਮਾਤਮਾ ਸੇਫ ਨਹੀਂ ਹੈ, ਪ੍ਰਮਾਤਮਾ ਨੂੰ ਲੋਕੀ ਖੜੇ ਹੋ ਕੇ ਉੱਠ ਉੱਠ ਕੇ ਕੁਝ ਬੋਲਦੇ ਆ, ਅਸੀਂ ਝੰਡਿਆਂ ਦੀ ਰਾਜਨੀਤੀ ਜਾਂ ਡੰਡਿਆਂ ਦੀ ਰਾਜਨੀਤੀ ਕਰਕੇ ਕਰਾਂਗੇ।
ਤੁਹਾਨੂੰ ਲੱਗਦਾ ਹੈ ਕਿ ਤੁਸੀਂ ਫਿਲਮ ਬੰਦ ਕਰਾ ਪਾਓਗੇ? ਲੱਗਦਾ ਹੈ ਕਿ ਪੂਰਾ ਸਮਾਜ ਇਕੱਠਾ ਹੋਏਗਾ ਪੂਰੇ ਹਿੰਦੁਸਤਾਨ ਦੇ ਵਿੱਚ?
ਬਿਲਕੁਲ ਕਰਾ ਪਾਵਾਂਗੇ। ਅਸੀਂ ਪਹਿਲਾਂ ਵੀ ਮੋਹਾਲੀ 'ਚ ਇੱਕ ਫਿਲਮ ਲੱਗੀ ਸੀ, ਉਹ ਵੀ ਅਸੀਂ ਪੋਸਟਰ ਲਾ ਲਾ ਕੇ ਬਿਲਕੁਲ ਥੀਏਟਰ ਸਾਰੇ ਪੀ ਵੀ ਆਰ ਚੌਂਤੀ ਦੇ ਇੱਧਰ ਸਾਰੇ ਬੰਦ ਕਰਾਤੇ ਸੀ। ਅਗਰ ਇਹ ਫਿਲਮ ਰਿਲੀਜ਼ ਹੋਊਗੀ, ਜਿੰਨੇ ਥੀਏਟਰ ਹੈ, ਅਗਰ ਇੱਕ ਥੀਏਟਰ ਦਾ ਤੁਸੀਂ ਨਕਸ਼ਾ ਦੇਖ ਲਓਗੇ ਵੀ ਇਹਦਾ ਰੰਗ ਕਿਹੋ ਜਿਹਾ ਹੁੰਦਾ ਸੀ, ਅਸੀਂ ਐਸਾ ਇਹਨਾਂ ਦਾ ਹੱਲ ਕਰਾਂਗੇ। ਕਿਉਂਕਿ ਅਸੀਂ ਬਾਰ-ਬਾਰ ਸੋਚ ਰਹੇ ਹਾਂ ਵੀ ਇਹਨਾਂ ਦਾ ਪੁਤਲਾ ਫੂਕੀਏ। ਹੁਣ ਅਸੀਂ ਪੁਤਲਾ ਨਹੀਂ ਫੂਕਣਾ, ਅਸੀਂ ਇਹਨਾਂ ਨੂੰ ਫੂਕਣਾ ਜਿਹੜੇ ਇਹਨਾਂ ਨੂੰ ਬਣਾਉਂਦੇ ਆ। ਪੁਤਲਾ ਪਤਲਾ ਫੂਕਣਾ ਤਾਂ ਇੱਕ ਗੌਰਮੈਂਟ ਦਾ ਉਹ ਹੈ। ਅਸੀਂ ਕਿਹਾ ਹੁਣ ਪੁਤਲਾ ਨਹੀਂ, ਇਹਨਾਂ ਨੂੰ ਫੂਕਣਾ ਜਿਹੜੇ ਲੋਕ ਸਾਡੇ ਸਮਾਜ ਦੇ ਬਰਖਲਾਫ ਚੱਲ ਰਹੇ ਨੇ, ਜੋ ਅੰਦਰੂਨੀ ਬੈਠ ਕੇ ਚਾਲਾਂ ਚੱਲ ਰਹੇ ਨੇ।
ਰੌਕੀ ਜੀ, ਤੁਹਾਡੇ ਨਾਲ ਸਮਾਜ ਦੇ ਵਿੱਚ ਕਿੰਨੇ ਕੁ ਲੋਕਾਂ ਨਾਲ ਗੱਲਬਾਤ ਹੋਈ ਹੈ? ਜਿਹੜੀ ਕੰਪਲੇਂਟ ਦਿੱਤੀ ਗਈ ਹੈ, ਕੱਲੇ ਮੋਹਾਲੀ ਦੇ ਵਿੱਚ ਦਿੱਤੀ ਗਈ ਹੈ ਜਾਂ ਹੋਰ ਪੰਜਾਬ ਦੇ ਵਿੱਚ, ਹਿੰਦੁਸਤਾਨ ਦੇ ਵਿੱਚ ਕਿਹੜੀ ਕਿਹੜੀ ਥਾਵਾਂ ਤੇ ਕੰਪਲੇਂਟ ਦਿੱਤੀ ਗਈ ਹੈ?
ਦੇਖੋ, ਹੁਣੇ ਤਾਂ ਮਤਲਬ ਲੇਟੈਸਟ ਤਾਂ ਪਹਿਲੀ ਕੰਪਲੇਂਟ ਤਾਂ ਮੈਂ ਹੀ ਦਿੱਤੀ ਹੈ ਮੋਹਾਲੀ ਦੇ ਵਿੱਚ, ਤੇ ਅੱਗੇ ਦਾ ਮੈਸੇਜ ਆ ਰਹੇ ਆ ਮੈਨੂੰ, ਲਗਾਤਾਰ ਕਾਲਸ ਹੋ ਰਹੀਆਂ ਤੇ ਪੁੱਛਿਆ ਜਾ ਰਿਹਾ ਮੈਟਰ ਬਾਰੇ, ਤੇ ਕਈਆਂ ਨੂੰ ਮੈਟਰ ਬਾਰੇ ਪਤਾ ਵੀ ਹੈ। ਜਿੱਦਾਂ ਨਵਾਂ ਸ਼ਹਿਰ ਤੋਂ ਵਿੱਕੀ ਗਿੱਲ ਜੀ ਦਾ ਆਇਆ, ਜਲੰਧਰ ਤੋਂ, ਅੰਮ੍ਰਿਤਸਰ ਤੋਂ, ਕਾਫੀ ਮਤਲਬ ਬੰਦੇ ਦਾ ਆ ਰਿਹਾ ਫੋਨ, ਸਾਡੇ ਸੋਸ਼ਲ ਵਰਕਰ ਜਿਹੜੇ ਵਿਅਕਤੀ ਆ।
ਪਰ ਕਿਤੇ ਨਾ ਕਿਤੇ ਪ੍ਰਸ਼ਾਸਨ, ਸ਼ਾਸਨ ਚੁੱਪੀ ਵੱਟ ਕੇ ਬੈਠਿਆ। ਤੁਸੀਂ ਦੇਖ ਲਓ, ਜੇ ਗੁਰੂ ਨਾਨਕ ਦੇਵ ਜੀ ਨੂੰ ਕੋਈ ਵੀ ਮਤਲਬ ਸਰੂਪ ਵੀ ਧਾਰਿਆ ਹੁੰਦਾ ਜਾਂ ਅਪਸ਼ਬਦ ਥੋੜਾ ਜਿਹਾ ਵੀ ਬੋਲਿਆ ਹੁੰਦਾ ਤੇ ਸਿੱਖਾਂ ਨੇ ਉਹਨਾਂ ਦੀ ਗਰਦਨ ਵੱਢ ਦੇਣੀ ਸੀ, ਉਰੇ ਪੂਰਾ ਰੌਲਾ ਰੱਪਾ ਮੱਚ ਜਾਣਾ ਸੀ। ਜਾਂ ਫਿਰ ਹਿੰਦੂ ਧਰਮ ਦੇ ਕਿਸੇ ਨੂੰ ਬੋਲਿਆ ਹੁੰਦਾ ਤਾਂ ਰੌਲਾ ਪੈ ਜਾਣਾ ਸੀ ਪੂਰਾ। ਪਰ ਦੇਖੋ, ਤਾਜੁਬ ਵਾਲੀ ਗੱਲ ਹੈ ਵੀ ਚਾਰ ਪੰਜ ਮਹੀਨੇ ਹੋ ਗਏ ਟ੍ਰੇਲਰ ਨੂੰ ਜਾਰੀ ਨੂੰ, ਤੇ ਇਹ ਟ੍ਰੇਲਰ ਇਸੀ ਇਸੀ ਮਹੀਨੇ ਦੇ ਵਿੱਚ ਰਿਲੀਜ਼ ਕਰਕੇ ਤੇ ਫਿਲਮ ਰਿਲੀਜ਼ ਕਰਨ ਦੀ ਗੱਲ ਕੀਤੀ ਗਈ। ਕਿਉਂ? ਕਿਉਂਕਿ ਸਾਡੇ ਦਿਨ ਚੱਲ ਗਏ ਆ, ਇਹ ਸਾਡੇ ਦਿਨ ਚੱਲ ਰਹੇ ਆ ਭਗਵਾਨ ਵਾਲਮੀਕੀ ਜੀ ਦੇ। ਤੇ ਜਦੋਂ ਵੀ ਸਾਡੇ ਦਿਨ ਆਉਂਦੇ ਆ ਤੇ ਸਾਡੇ ਦਿਨਾਂ ਦੇ ਵਿੱਚ ਇਦਾਂ ਗੱਲ ਹੁੰਦੀ ਹੈ। ਤੇ ਮੈਂ ਤੁਹਾਡੇ ਚੈਨਲ ਦੇ ਮਾਧਿਅਮ ਨਾਲ ਇਹ ਗੱਲ ਕਰਨਾ ਚਾਹ ਰਿਹਾ ਵੀ ਇਸ ਧਰਮ ਨੂੰ ਕਮਜ਼ੋਰ ਨਾ ਸਮਝਿਆ ਜਾਵੇ ਅਕਸ਼ੇ ਕੁਮਾਰ ਜੀ ਜਾਂ ਜਿਹੜਾ ਡਾਇਰੈਕਟਰ ਹੈ ਉਹਨਾਂ ਦਾ, ਜਾਂ ਫਿਰ ਬਾਲੀਵੁੱਡ, ਪੋਲੀਵੁੱਡ, ਚਾਹੇ ਹਾਲੀਵੁੱਡ ਆ, ਠੀਕ ਹੈ। ਅਸੀਂ ਪਹਿਲਾਂ ਮਾਰਾਂਗੇ, ਬਾਅਦ ਚ ਪੁੱਛਾਂਗੇ ਤੇਰਾ ਕਸੂਰ ਕੀ ਸੀ। ਸਾਡਾ ਇੱਕੋ ਰੂਲ ਹੈ, ਇਹ ਮੇਰੀ ਧਮਕੀ ਲਾ ਲਓ ਚਾਹੇ ਜੋ ਮਰਜ਼ੀ ਕਰ ਲਓ, ਕਿਉਂਕਿ ਮੈਨੂੰ ਜੀਵਨ ਦਿੱਤਾ ਭਗਵਾਨ ਵਾਲਮੀਕੀ ਜੀ ਨੇ ਤੇ ਮੈਂ ਉਹਦੇ ਪਿੱਛੇ ਆਪਣਾ ਜੀਵਨ ਦੇ ਵੀ ਸਕਦਾ ਤੇ ਮੈਂ ਲੈ ਵੀ ਸਕਦਾ। ਜੈ ਵਾਲਮੀਕੀ, ਜੈ ਭੀਮ ਜੀ।
ਸੋ ਧੰਨਵਾਦ ਜੀ। ਸੋ ਦੇਖਿਆ ਤੁਸੀਂ ਕਿ ਵਾਲਮੀਕ ਭਾਈਚਾਰੇ 'ਚ ਇੱਕ ਵੱਡਾ ਰੋਸ ਹੈ। ਸਿੱਧੀ ਚੇਤਾਵਨੀ ਦਿੱਤੀ ਹੈ ਅਕਸ਼ੇ ਕੁਮਾਰ ਨੂੰ ਕਿ ਅਸੀਂ ਫਿਲਮ ਨਹੀਂ ਲੱਗਣ ਦੇਵਾਂਗੇ, ਅਗਰ ਐਦਾਂ ਦਾ ਕੁਝ ਹੁੰਦਾ ਤਾਂ ਅਸੀਂ ਮਾਰਨ ਮਰਨ ਤੋਂ ਵੀ ਨਹੀਂ ਡਰਦੇ। ਸੋ ਤੁਸੀਂ ਕੀ ਕਹਿਣਾ ਚਾਹੁੰਦੇ ਹੋ ਇਸ ਦੇ ਬਾਰੇ? ਆਪ ਦੇ ਕਮੈਂਟ ਕਰਕੇ ਵਿਚਾਰ ਜ਼ਰੂਰ ਸਾਂਝੇ ਕਰੋ। ਜਿਨ੍ਹਾਂ ਨੇ Freedom T V ਨੂੰ ਹਜੇ ਤੱਕ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਜ਼ਰੂਰ ਕਰ ਲਓ। ਮਿਲਾਂਗੇ ਅਗਲੀ ਵੀਡੀਓ ਦੇ ਵਿੱਚ, ਦਿਓ ਇਜਾਜ਼ਤ। ਮੇਰੇ ਸਹਿਯੋਗੀ ਗੁਰਪ੍ਰੀਤ ਹੁਆ ਦੇ ਨਾਲ ਸੋਨੂ ਜਾਂਸਲਾ ਦੀ ਰਿਪੋਰਟ, ਮੋਹਾਲੀ।